ਪਿੰਡ ਬਿਰੜੋਂ 'ਚ ਹੜ੍ਹ ਆ ਗਿਆ ਜੀ। ਪਿੱਛੋਂ ਬਿਸਤ ਦੁਆਬਾ ਨਹਿਰ ਟੁੱਟ ਚੁੱਕੀ ਹੈ। ਪਾਣੀ ਦੇਖੋ ਜੀ, ਨੱਕੋ ਨੱਕ ਛਾਲਾਂ ਮਾਰਦਾ, ਆਵਾਜ਼ਾਂ ਕਰਦਾ। ਦੇਖੋ ਅੱਗੇ ਸਲੇਮਪੁਰ ਨੂੰ ਜਾ ਰਿਹਾ ਜੀ। ਸਲੇਮਪੁਰ ਵਾਲੇ ਸਾਵਧਾਨ ਹੋ ਜਾਓ ਜੀ, ਕਿਉਂਕਿ ਇਹ ਪਾਣੀ ਪਿੰਡ ਸਲੇਮਪੁਰ ਵੱਲ ਨੂੰ ਜਾ ਰਿਹਾ। ਧਿਆਨ ਰੱਖੋ ਆਪਣਾ। ਇਹ ਪਿੰਡ ਸਲੇਮਪੁਰ ਨੂੰ ਜਾਣ ਵਾਲਾ ਰਸਤਾ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ। ਕੋਈ ਵੀ ਇਸ ਰਸਤੇ ਨਾ ਆਵੋ ਤੇ ਨਾ ਰਿਸਕ ਲਵੋ ਤੇ ਆਪਣਾ ਆਪਣਾ ਧਿਆਨ ਰੱਖੋ ਜੀ। ਪਿੰਡ ਬਿਰੜੋਂ 'ਚ ਹੜ੍ਹ ਦੇ ਹਾਲਾਤ ਪੂਰੀ ਤਰ੍ਹਾਂ ਬਣ ਗਏ ਆ। ਰੈੱਡ ਅਲਰਟ ਪਿੰਡ ਵੱਲੋਂ ਜਾਰੀ ਹੋ ਚੁੱਕਾ ਹੈ। ਇਹ ਪਾਣੀ ਦਾ ਵਹਾਅ ਘਰਾਂ 'ਚ ਨੂੰ ਹੋ ਗਿਆ ਜੀ। ਆਪਣਾ ਆਪਣਾ ਧਿਆਨ ਰੱਖੋ। ਅਗਰ ਹੜ੍ਹ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜੋ ਔਨਲਾਈਨ ਨੰਬਰ ਆ, ਉਹਨਾਂ ਤੇ ਜ਼ਰੂਰ ਕਾਲ ਕਰੋ ਜੀ ਹੈਲਪ ਲਈ, ਤੇ ਆਪਣੇ ਪਿੰਡ ਦੀ ਪੰਚਾਇਤ ਨਾਲ ਜ਼ਰੂਰ ਕੰਟੈਕਟ ਰੱਖੋ ਜੇ ਕਿਸੇ ਨੂੰ ਹੈਲਪ ਦੀ ਲੋੜ ਪੈਂਦੀ ਹੈ। ਬਹੁਤ ਬੁਰਾ ਹਾਲ ਹੋ ਚੁੱਕਾ ਹੈ। ਪਿੰਡ ਬਿਰੜੋਂ ਦੀ ਇਹ ਘਟਨਾ ਹੈ ਜੀ। ਮੀਂਹ ਦੇ ਨਾਲ ਪਾਣੀ ਛਾਲਾਂ ਮਾਰਦਾ ਕਿੱਥੋਂ ਦਾ ਕਿੱਥੋਂ ਜਾ ਰਿਹਾ ਜੀ, ਅੱਗੇ ਪਿੰਡ ਸਲੇਮਪੁਰ ਨੂੰ ਨਿਕਲ ਰਿਹਾ। ਧਿਆਨ ਰੱਖੋ ਜੀ, ਇਸ ਰਸਤੇ ਨਾ ਆਓ। ਇਹ ਰਸਤਾ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ ਜੀ। ਤੇ